ਲਗਾਤਾਰ ਦਬਾਅ ਬਣਦਾ ਪਿਆ ਸਰਕਾਰਾਂ ਦੇ ਉੱਤੇ, ਕਿਹਾ ਜਾ ਰਿਹਾ ਕਿ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ। ਤੁਹਾਡੇ ਕੋਲ ਸਿਕਿਉਰਿਟੀ ਦੀ ਜ਼ਿੰਮੇਵਾਰੀ ਹੈ, ਕਿਸ ਤਰ੍ਹਾਂ ਸਿਕਿਉਰਿਟੀ ਰਹੂਗੀ ਤੇ ਕਿਵੇਂ ਵਧਾਈ ਜਾਣੀ ਹੁਣ?
ਦੇਖੋ, ਮੈਂ ਉਹ ਡਿਸਕਲੋਜ਼ ਨਹੀਂ ਕਰ ਸਕਦਾ ਕਿਸ ਤਰ੍ਹਾਂ ਵਧਾਈ ਜਾਊਗੀ, ਲੇਕਿਨ ਇਹ ਕਈ ਲੇਅਰ ਦੀ ਸਿਕਿਉਰਿਟੀ ਹੋਊਗੀ। ਜਿੱਥੇ ਜਿੱਥੇ ਥੋੜੇ ਲੈਪਸ ਨੇ, ਉਹ ਉਹਨਾਂ ਨੂੰ ਫਿਲ ਕੀਤਾ ਜਾਊਗਾ।
ਟਰਾਲੀਆਂ ਦੀ ਗਿਣਤੀ ਵਗੈਰਾ ਵਧੂਗੀ ਤੇ ਇਹ ਵੀ ਹੋਊਗਾ ਕਿ ਕੋਈ ਆਇਡੈਂਟੀਟੀ ਰੱਖੀ ਜਾਊਗੀ, ਇਸ ਟਾਈਮ ਤੋਂ ਬਾਅਦ ਫਲਾਣੇ ਫਲਾਣਾ ਬੰਦਾ ਹੀ ਜਾ ਸਕਦਾ, ਬਾਕੀ ਅੰਦਰ ਨਹੀਂ ਮਿਲਣ ਨਹੀਂ ਜਾ ਸਕਦੇ।
ਹਾਂ, ਨਹੀਂ, ਮਿਲਣ ਤਾਂ ਡੱਲੇਵਾਲ ਸਾਹਿਬ ਨੂੰ ਕੋਈ ਵੈਸੇ ਸਿਹਤ ਖਰਾਬ ਕਰਕੇ ਬਹੁਤ ਘੱਟ ਲੋਕ ਜਾਂਦੇ ਆ।
ਨਹੀਂ, ਆਸ-ਪਾਸ ਵੀ ਜੇ ਗੱਲ ਕਰੀਏ।
ਬਿਲਕੁਲ ਆਸ-ਪਾਸ ਜੋ ਹੈ ਬਿਲਕੁਲ ਆਇਡੈਂਟੀਟੀ ਚੈੱਕ ਹੋ ਸਕਦੀ ਆ। ਕੁਝ ਵੀ ਆਪਾਂ ਜਿਹੜੇ ਪ੍ਰੀਕਾਸ਼ਨ ਲਏ ਨੇ, ਆਪਾਂ ਇੱਕ ਜਿਹੜੀ ਸਾਡੀ ਕੋਰ ਕਮੇਟੀ ਟੀਮ ਆ, ਉਹਨਾਂ ਨੇ ਕੁਝ ਪ੍ਰੀਕਾਸ਼ਨ ਲਏ ਨੇ ਜੀ। ਆਪਣੇ ਸਰੀਰ ਦੇ ਆਪਾਂ ਡਾਂਗਾਂ ਖਾਵਾਂਗੇ ਪੁਲਿਸ ਦੀਆਂ, ਅਗਰ ਉਹ ਗੋਲੀਆਂ ਚਲਾਉਣੀ ਚਾਹੁੰਦੇ ਉਹ ਵੀ ਖਾਵਾਂਗੇ। ਜੋ ਵੀ ਉਹਨਾਂ ਦਾ ਦਿਲ ਕਰਦਾ, ਜਿੰਨਾ ਜ਼ਬਰ ਉਹ ਕਰ ਸਕਦੇ ਉਹ ਕਰਨ। ਆਪਾਂ ਜੋ ਸਾਡੇ ਕੋਲ ਸਾਡੀ ਫਿਜ਼ੀਕਲ ਜੋ ਸਾਡੇ ਕੋਲ ਸਟਰੈਂਥ ਆ ਸਾਡੇ ਕੋਲ, ਜਾਂ ਡੰਡਾ ਝੰਡਾ ਵਾ, ਉਹਦੇ ਨਾਲ ਆਪਾਂ ਜਿਹੜੀ ਆਪਣੇ ਆਗੂ ਦੀ ਰੱਖਿਆ ਕਰਾਂਗੇ। ਇਹੋ ਜਿਹਾ ਵੈਪਨ ਸਾਡੇ ਕੋਲ ਕੋਈ ਨਹੀਂਗਾ ਕਿ ਆਪਾਂ ਕਹਿੰਦੇ ਸਾਡੇ ਕੋਲ ਫਾਇਰ ਆਰਮ ਵੈਪਨ ਨੇ ਜਾਂ ਕੋਈ ਹੋਰ ਸਾਡੇ ਕੋਲ ਵੈਪਨ ਨੇ। ਹਾਂ, ਜੋ ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਦੇ ਕੋਲ ਜੋ ਅਥਰਾਈਜ਼ ਵੈਪਨ ਆ ਉਹਨਾਂ ਕੋਲ ਉਹ ਨੇ। ਬਾਕੀ ਸਾਡੇ ਕਿਸੇ ਵਲੰਟੀਅਰ ਕੋਲ ਕੋਈ ਵੈਪਨ ਨਹੀਂ, ਡੰਡਾ ਔਰ ਝੰਡਾ ਹੀ ਆ। ਉਹਦੇ ਨਾਲ ਆਪਾਂ ਜਿਹੜੀ ਆਪਣੇ ਆਗੂ ਦੀ ਸੁਰੱਖਿਆ ਜ਼ਰੂਰ ਕਰਾਂਗੇ।
ਬਿਲਕੁਲ ਚੌਂਤੀ ਦਿਨ ਹੋ ਚੁੱਕੇ ਹੋਏ ਹੈ ਤੇ Jagjit Singh Dallewal ਹੋਣਾਂ ਦੀ ਅੱਜ ਤੋਂ ਸਿਕਿਉਰਿਟੀ ਜਿਹੜੀ ਕਿ ਵਧਾ ਦਿੱਤੀ ਜਾਊਗੀ, ਕਿਉਂਕਿ ਲਗਾਤਾਰ ਸੁਪਰੀਮ ਕੋਰਟ ਕਹਿ ਰਿਹਾ ਹੈ ਕਿ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ। ਸਾਡੇ ਨਾਲ ਸੁਰਜੀਤ ਸਿੰਘ ਜੀ ਮੌਜੂਦ ਹੈ। ਸਰ, ਲਗਾਤਾਰ ਦਬਾਅ ਬਣਦਾ ਪਿਆ ਸਰਕਾਰਾਂ ਦੇ ਉੱਤੇ, ਕਿਹਾ ਜਾ ਰਿਹਾ ਕਿ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ। ਤੁਹਾਡੇ ਕੋਲ ਸਿਕਿਉਰਿਟੀ ਦੀ ਜ਼ਿੰਮੇਵਾਰੀ ਹੈ, ਕਿਸ ਤਰ੍ਹਾਂ ਸਿਕਿਉਰਿਟੀ ਰਹੂਗੀ ਤੇ ਕਿਵੇਂ ਵਧਾਈ ਜਾਣੀ ਹੁਣ?
ਦੇਖੋ, ਮੈਂ ਉਹ ਡਿਸਕਲੋਜ਼ ਨਹੀਂ ਕਰ ਸਕਦਾ ਕਿਸ ਤਰ੍ਹਾਂ ਵਧਾਈ ਜਾਊਗੀ, ਲੇਕਿਨ ਇਹ ਕਈ ਲੇਅਰ ਦੀ ਸਿਕਿਉਰਿਟੀ ਹੋਊਗੀ। ਜਿੱਥੇ ਜਿੱਥੇ ਥੋੜੇ ਲੈਪਸ ਨੇ ਉਹ ਉਹਨਾਂ ਨੂੰ ਫਿਲ ਕੀਤਾ ਜਾਊਗਾ। ਸਾਡੇ ਜਿਹੜੇ ਟਰੈਕਟਰਸ ਵਗੈਰਾ ਜੋ ਸਾਡੀ ਪੈਟਰੋਲਿੰਗ ਆਦੀ ਆ, ਉਹ ਲਗਭਗ ਆਪਾਂ ਡਬਲ ਕਰ ਦਿਆਂਗੇ। ਵਲੰਟੀਅਰਸ ਦੀ ਗਿਣਤੀ ਵੀ ਡਬਲ ਹੋ ਜਾਊਗੀ। ਸਭ ਤੋਂ ਵੱਡੀ ਚੁਣੌਤੀ ਆ ਕਿ ਜੋ ਇੰਟੈਲੀਜੈਂਸ ਏਜੰਸੀਆਂ, ਖੁਫੀਆ ਏਜੰਸੀਆਂ, ਉਹ ਮੋਰਚੇ ਅੰਦਰ ਘੁਸਪੈਠ ਨਾ ਕਰ ਸਕਣ। ਸਭ ਤੋਂ ਵੱਡਾ ਚੈਲੰਜ ਸਾਡੇ ਵਾਸਤੇ ਉਹ ਆ, ਉਸ ਨੂੰ ਕਿਸ ਤਰ੍ਹਾਂ ਰੋਕਿਆ ਜਾਣਾ ਵਾ, ਉਹਦੇ ਬਾਰੇ ਆਪਾਂ ਇੱਕ ਪਲਾਨ ਤਿਆਰ ਕੀਤਾ ਹੋਇਆ। ਉਹ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਤੁਹਾਨੂੰ ਜਿਹੜਾ ਵਾ ਇੰਪਲੀਮੈਂਟ ਹੁੰਦਾ ਦਿਖਾਈ ਦਊਗਾ। ਹੋ ਸਕਦਾ ਸਾਨੂੰ ਕੋਈ ਰਸਤਾ ਹੀ ਬੰਦ ਕਰਨਾ ਪਏ, ਕੁਛ ਮਤਲਬ ਕੁਛ ਵੀ ਹੋ ਸਕਦਾ। ਉਹ ਸ਼ਾਮ ਨੂੰ ਛੇ ਵਜੇ ਤੁਹਾਨੂੰ ਕੈਮਰਿਆਂ ਦੇ ਵਿੱਚ ਦੇਖ ਸਕਦੇ ਆਪਣਾ।
ਤੇ ਟਰਾਲੀਆਂ ਦੀ ਗਿਣਤੀ ਵਗੈਰਾ ਵਧੂਗੀ ਤੇ ਇਹ ਵੀ ਹੋਊਗਾ ਕਿ ਕੋਈ ਆਇਡੈਂਟੀਟੀ ਰੱਖੀ ਜਾਊਗੀ, ਇਸ ਟਾਈਮ ਤੋਂ ਬਾਅਦ ਫਲਾਣੇ ਫਲਾਣਾ ਬੰਦਾ ਹੀ ਜਾ ਸਕਦਾ, ਬਾਕੀ ਅੰਦਰ ਨਹੀਂ ਮਿਲਣ ਨਹੀਂ ਜਾ ਸਕਦੇ।
ਹਾਂ, ਨਹੀਂ, ਮਿਲਣ ਤਾਂ ਡੱਲੇਵਾਲ ਸਾਹਿਬ ਨੂੰ ਕੋਈ ਵੈਸੇ ਸਿਹਤ ਖਰਾਬ ਕਰਕੇ ਬਹੁਤ ਘੱਟ ਲੋਕ ਜਾਂਦੇ ਆ।
ਨਹੀਂ, ਆਸ-ਪਾਸ ਵੀ ਜੇ ਗੱਲ ਕਰੀਏ।
ਬਿਲਕੁਲ ਆਸ-ਪਾਸ ਜੋ ਹੈ ਬਿਲਕੁਲ ਆਇਡੈਂਟੀਟੀ ਚੈੱਕ ਹੋ ਸਕਦੀ ਆ। ਕੁਛ ਵੀ ਆਪਾਂ ਜਿਹੜੇ ਪ੍ਰੀਕਾਸ਼ਨ ਲਏ ਨੇ, ਆਪਾਂ ਇੱਕ ਜਿਹੜੀ ਸਾਡੀ ਕੋਰ ਕਮੇਟੀ ਟੀਮ ਆ, ਉਹਨਾਂ ਨੇ ਕੁਛ ਪ੍ਰੀਕਾਸ਼ਨ ਲਏ ਨੇ। ਉਹ ਪ੍ਰੀਕਾਸ਼ਨ ਰਾਤ ਨੂੰ ਤੁਹਾਨੂੰ ਦਿਖਾਈ ਦੇਣਗੇ ਔਰ ਇੱਕ ਵਾਰੀ ਕੈਮਰਾ ਰਾਤ ਘੁਮਾਇਓ, ਪਤਾ ਲੱਗ ਜੂਗਾ ਸਿਕਿਉਰਿਟੀ ਕਿੰਨੀ।
ਕਿਉਂਕਿ ਇਹ ਵੀ ਕਹਿਣਾ ਨਾਨ ਵਾਇਲੈਂਸ ਰੱਖਿਆ ਜਾਊਗਾ ਸਾਰਾ ਕੁਝ, ਫਿਰ ਹੱਥ 'ਚ ਸੋਟੀਆਂ ਵਗੈਰਾ ਫੜ ਕੇ ਸਾਰੇ ਰਹਿਣਗੇ।
ਦੇਖੋ, ਕਿਸਾਨ ਦੇ ਕੋਲ ਕੁਛ ਨਹੀਂ ਹੈ। ਕਿਸਾਨ ਦੇ ਕੋਲ ਡੰਡਾ ਔਰ ਝੰਡਾ।
ਹੂੰ।
ਕਿਸਾਨ ਉਹ ਡੰਡੇ ਝੰਡੇ ਨਾਲ ਫੋਰਸ ਦਾ ਮੁਕਾਬਲਾ ਕਿਸ ਤਰ੍ਹਾਂ ਕਰ ਸਕਦਾ, ਤੁਸੀਂ ਵੀ ਅੰਦਾਜ਼ਾ ਲਾ ਸਕਦੇ ਹੋ ਜੀ। ਆਪਣੇ ਸਰੀਰ ਦੇ ਆਪਾਂ ਡਾਂਗਾਂ ਖਾਵਾਂਗੇ ਪੁਲਿਸ ਦੀਆਂ, ਅਗਰ ਉਹ ਗੋਲੀਆਂ ਚਲਾਉਣੀ ਚਾਹੁੰਦੇ ਉਹ ਵੀ ਖਾਵਾਂਗੇ। ਜੋ ਵੀ ਉਹਨਾਂ ਦਾ ਦਿਲ ਕਰਦਾ, ਜਿੰਨਾ ਜ਼ਬਰ ਉਹ ਕਰ ਸਕਦੇ ਉਹ ਕਰਨ। ਆਪਾਂ ਜੋ ਸਾਡੇ ਕੋਲ ਸਾਡੀ ਫਿਜ਼ੀਕਲ ਜੋ ਸਾਡੇ ਕੋਲ ਸਟਰੈਂਥ ਆ ਸਾਡੇ ਕੋਲ ਜਾਂ ਡੰਡਾ ਝੰਡਾ ਵਾ, ਉਹਦੇ ਨਾਲ ਆਪਾਂ ਜਿਹੜੀ ਆਪਣੇ ਆਗੂ ਦੀ ਰੱਖਿਆ ਕਰਾਂਗੇ। ਇਹੋ ਜਿਹਾ ਵੈਪਨ ਸਾਡੇ ਕੋਲ ਕੋਈ ਨਹੀਂਗਾ ਕਿ ਆਪਾਂ ਕਹਿ ਦਈਏ ਸਾਡੇ ਕੋਲ ਫਾਇਰ ਆਰਮ ਵੈਪਨ ਨੇ ਜਾਂ ਕੋਈ ਹੋਰ ਸਾਡੇ ਕੋਲ ਵੈਪਨ ਨੇ। ਹਾਂ, ਜੋ ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਦੇ ਕੋਲ ਜੋ ਅਥਰਾਈਜ਼ ਵੈਪਨ ਆ ਉਹਨਾਂ ਕੋਲ ਉਹ ਨੇ, ਬਾਕੀ ਸਾਡੇ ਕਿਸੇ ਵਲੰਟੀਅਰ ਕੋਲ ਕੋਈ ਵੈਪਨ ਨਹੀਂ, ਡੰਡਾ ਔਰ ਝੰਡਾ ਹੀ ਆ। ਉਹਦੇ ਨਾਲ ਆਪਾਂ ਜਿਹੜੀ ਆਪਣੇ ਆਗੂ ਦੀ ਸੁਰੱਖਿਆ ਜ਼ਰੂਰ ਕਰਾਂਗੇ।
ਇੱਕ ਆਖਰੀ ਸਵਾਲ ਹੈ ਕਿ ਰਾਤ ਦਾ ਸਮੇਂ ਕੁਝ ਇਹੋ ਜਿਹਾ ਹੁੰਦਾ ਸੈਂਸਿਟਿਵ, ਜੇ ਬਾਰਾਂ ਵਜੇ ਤੋਂ ਬਾਅਦ ਦੀ ਗੱਲ ਕਰੀਏ ਤਾਂ ਨੀਂਦ ਦੀ ਝਪਕੀ ਵੀ ਆਣੀ ਸ਼ੁਰੂ ਹੋ ਜਾਂਦੀ ਹੈ, ਫਿਰ ਉਹ ਟਾਈਮ ਕਿਹੜੀ ਡਿਊਟੀ ਕਿੰਨਾ ਕੁ ਬੰਦੇ ਸੈੱਟ ਕੀਤੇ ਜਾਊ, ਕਿੰਨੇ ਕੁ ਬੰਦੇ ਉਸ ਦੌਰਾਨ ਹੋ ਸਕਦੇ?
ਜਦੋਂ ਸਾਡੇ ਆਗੂ ਦੀ ਸੁਰੱਖਿਆ ਦੀ ਗੱਲ ਹੋ ਜੂ ਨਾ, ਅੱਖਾਂ 'ਚ ਨੀਂਦ ਨਹੀਂ ਆਊਗੀ, ਇਹ ਤੁਸੀਂ ਭੁੱਲ ਜਾਓ। ਸਾਡੇ ਵਲੰਟੀਅਰ ਕਈ ਇਹੋ ਜਿਹੇ ਨੇ ਜਿਹੜੇ ਪਿਛਲੇ ਜਦੋਂ ਦੀ ਇਹ ਮੋਰਚੇ ਤੇ ਆਪਾਂ ਸੁਰੱਖਿਆ ਵਧਾਈ ਆ, ਲਗਾਤਾਰ ਡੇਲੀ ਡਿਊਟੀ ਤੇ ਰਾਉਂਡ ਓ ਕਲੌਕ ਬਾਰਾਂ ਘੰਟੇ ਰਾਤ ਦੀ ਡਿਊਟੀ ਦਿੰਦੇ ਨੇ ਔਰ ਇਸ ਤਰ੍ਹਾਂ ਦੇਣਗੇ। ਅੱਜ ਤੇ ਆਪਾਂ ਹੋਰ ਜ਼ਿਆਦਾ ਚੌਕਸ ਹਾਂ, ਜਿੰਨੇ ਸਾਡੇ ਸੀਨੀਅਰ ਆਗੂ ਸਾਹਿਬਾਨ ਨੇ ਪਹਿਲੋਂ ਸ਼ਿਫਟਿੰਗ ਦੇ ਸ਼ਿਫਟਾਂ 'ਚ ਕੰਮ ਕਰਦੇ, ਸ਼ਿਫਟ ਕੋਈ ਨਹੀਂ ਆਊਗੀ। ਸੌ ਪਰਸੈਂਟ ਆਗੂ ਜਿਹੜੇ ਨੇ ਮੋਰਚੇ ਜਾਗਦੇ ਆਪਣੀ ਜਗ੍ਹਾ ਤੈਨਾਤ ਰਹਿਣਗੇ।
ਬਿਲਕੁਲ ਬਿਲਕੁਲ, ਇਹ ਤਾਂ ਕਿਸਾਨ ਆਗੂ ਸਾਡੇ ਨਾਲ ਮੌਜੂਦ ਸੀ ਤੇ ਅੱਜ ਤੋਂ ਜਿਹੜੇ ਕਿ ਸਿਕਿਉਰਿਟੀ ਜਿਹੜੀ ਕਿ ਵਧਾ ਦਿੱਤੀ ਜਾਊਗੀ ਤੇ ਉਹਨਾਂ ਦਾ ਕਹਿਣਾ ਕਿ ਇਹ ਡਿਸਕਲੋਜ਼ ਨਹੀਂ ਕੀਤਾ ਜਾਊਗਾ ਕਿ ਸਿਕਿਉਰਿਟੀ ਵਧੂ ਕਿੱਦਾਂ, ਪਰ ਜਿਹੜੇ ਲੇਅਰ ਹੈ ਸਿਕਿਉਰਿਟੀ ਦੇ ਉਹ ਵੀ ਵਧਾ ਦਿੱਤੇ, ਟਰੈਕਟਰ ਟਰਾਲੀਆਂ ਵਧਾ ਦਿੱਤੀ ਜਾਊਗੀ ਤੇ ਰਾਤ ਦੀ ਖਾਸ ਕਰਕੇ ਡਿਊਟੀ ਹੈ ਉਹ ਖਾਸੀ ਜਿਹੜੀ ਕਿ ਸਟਰੋਂਗ ਰੱਖੀ ਜਾਊਗੀ। ਕੈਮਰਾਮੈਨ ਕਮਲ ਦੇ ਨਾਲ ਮੈਂ ਰਾਘਵ ਜੈਨ, Rozana Spokesman, ਖਨੌਰੀ।